ਫਰੀਦਕੋਟ ਦਾ ਮਤਲਬ ਸਾਰੇ ਹਲਕੇ 'ਚੋਂ।
ਅੱਛਾ, ਪੰਜਾਬ ਦੇ ਵਿੱਚ ਕਿਵੇਂ ਦੇਖਦੇ ਹੋ ਅੱਜ ਬੀਜੇਪੀ ਨੂੰ? ਇੱਕ ਪਾਸੇ ਕਿਸਾਨ ਅਜੇ ਵੀ ਧਰਨੇ ਦੇ ਉੱਤੇ ਬੈਠੇ ਨੇ, ਫਿਰ ਬਹੁਤ ਸਾਰੀਆਂ ਤਸਵੀਰਾਂ ਇਦਾਂ ਦੀਆਂ ਆਉਂਦੀਆਂ। ਤੁਸੀਂ ਵੀ ਜਿੱਦਣ ਫਰੀਦਕੋਟ ਗਏ ਤਾਂ ਬੜੀਆਂ ਖਬਰਾਂ ਆਈਆਂ ਵੀ ਹੰਸਰਾਜ ਹੋਣਾ ਦਾ ਪਹਿਲੇ ਦਿਨ ਵਿਰੋਧ ਹੋਇਆ, ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ ਪਿਆ ਉੱਥੇ।
ਉਹ ਵਿਜ਼ੂਅਲ ਦੇਖ ਕੇ ਲੱਗਦਾ ਹੈ ਕਿ ਬਹੁਤ ਵਿਰੋਧ ਹੈ। ਉਹ ਆਪਣੀ ਗੱਲ ਰੱਖਦੇ ਆ, ਇਹ ਲੋਕਤੰਤਰ ਆ, ਡੈਮੋਕ੍ਰੇਸੀ ਹੈ, ਇੱਥੇ ਹਰ ਬੰਦੇ ਨੂੰ ਹੱਕ ਹੈ। ਉਹਨਾਂ ਨੇ ਮੈਨੂੰ ਕੱਖ ਨਹੀਂ ਕਿਹਾ। ਵੀਡੀਓ ਤੇ ਲੱਗਦਾ ਖਰੇ ਕੋਈ ਵਾਇਲੈਂਟ ਹੋਇਆ, ਨਾ ਨਾ ਨਾ, ਉਹ ਆਪਣਾ ਕੰਮ ਕਰਦੇ ਸੀ। ਤੇ ਮੇਰੇ ਕੋਲ ਤਾਂ ਫੁੱਲ ਹੀ ਹੁੰਦੇ ਆ, ਜਾਂ ਲਫ਼ਜ਼ਾਂ ਦੇ ਜਾਂ ਗਾਣਿਆਂ ਦੇ, ਜਾਂ ਉਹ ਗੁਲਾਬ ਦੇ ਫੁੱਲ ਸੀ, ਮੈਂ ਫੁੱਲ ਸਿੱਟੀ ਗਿਆ। ਤੇ ਲੋਕੀ ਐਵੇਂ ਹੀ ਕਹਿ ਦਿੰਦੇ ਪੱਥਰ ਦਾ ਜਵਾਬ ਪੱਥਰ 'ਚ ਦੇਈਦਾ, ਨਹੀਂ, ਪੱਥਰ ਦਾ ਜਵਾਬ ਫੁੱਲ 'ਚ ਦਿਓ, ਨਫ਼ਰਤ ਦਾ ਜਵਾਬ ਮੁਹੱਬਤ 'ਚ ਦਿਓ। ਕੋਈ ਰੋ ਰਿਹਾ ਉਹਦੇ ਆਂਸੂ ਪੂੰਝੋ। ਉਹ ਜੇ ਕਰ ਰਹੇ ਅੰਦੋਲਨ ਤੇ ਜਾਇਜ਼ ਮੰਗਾਂ ਨੇ, ਉਹ ਕੋਈ ਗੱਲ ਹੀ ਆ, ਸਾਡੇ ਭੈਣਾਂ ਭਰਾ ਆ। ਮੇਰਾ ਪਿਓ ਵੀ ਤਾਂ ਖੇਤੀ ਕਰਦੇ ਸੀ, ਫਾਦਰ ਸਾਹਿਬ ਸਰਦਾਰ ਅਰਜਨ ਸਿੰਘ। ਇਹ ਵੱਖਰੀ ਗੱਲ ਹੈ, ਅਸੀਂ ਜ਼ਿਆਦਾ ਜ਼ਮੀਨ ਨਹੀਂ ਹੋਏਗੀ, ਉਹ ਜੱਟਾਂ ਨਾਲ ਵੀ ਕੰਮ ਕਰਦੇ ਸੀ ਤੇ ਫਿਰ ਆਪਣੀ ਵੀ ਭੌਲੀ ਤੇ ਲੈ ਕੇ ਕਰਦੇ ਸੀ। ਮੇਰੇ ਕੋਲ ਆਪਣੀ ਜ਼ਮੀਨ ਬਹੁਤ ਹੈ। ਕਿਸਾਨ ਦਾ ਮਤਲਬ ਇਹੋ ਹੀ ਹੈ ਜਿਹੜਾ ਕਿਸਾਨੀ ਕਰੇ, ਤੇ ਫਿਰ ਮੈਨੂੰ ਹਮਦਰਦੀ ਹੋਣੀ ਚਾਹੀਦੀ ਹੈ। ਇਸ ਕਰਕੇ ਮੇਰਾ ਕੋਈ ਐਡਾ ਵਿਰੋਧ ਨਹੀਂ, ਉਹ ਪਾਲਿਸੀਜ਼ ਦਾ ਵਿਰੋਧ ਹੁੰਦਾ, ਪਾਰਟੀ ਦਾ ਵਿਰੋਧ ਹੁੰਦਾ। ਮੇਰੇ ਲਈ ਕੋਈ ਮੇਰੇ ਨਾਲ ਜਾਤੀ ਥੋੜ੍ਹੀ ਉਹਨਾਂ ਦਾ ਕੋਈ ਹੈਗਾ। ਚਾਹੇ ਰਾਜੇਵਾਲ ਸਾਹਿਬ ਹੋਣ, ਕਿੰਨੇ ਉਹ ਬੌਧਿਕ ਪੁਰਸ਼ ਹੈ, ਉਹਨਾਂ ਨੇ ਕਹਿ ਤਾ ਕਿ ਯਾਰ ਵਾਇਲੈਂਟ ਨਾ ਹੋਵੋ, ਪਿੰਡ ਜਿਹੜਾ ਆਉਂਦਾ ਉਹਨੂੰ ਆਰਾਮ ਨਾਲ ਬਿਠਾ ਲਓ ਸੱਥ ਵਿੱਚ, ਉਹਨੂੰ ਕੁਐਸਚਨ ਕਰੋ। ਤੇ ਇਸ ਤਰ੍ਹਾਂ ਹੀ ਡੱਲੇਵਾਲ ਸਾਹਿਬ ਆ, ਉਹਨਾਂ ਨੇ ਇਹੀ ਕਹਿਣਾ ਕਿ ਕੁਐਸਚਨ ਕਰੋ ਕਿ ਤੂੰ ਜੋ ਪਹਿਲਾਂ ਹੋਇਆ ਉਹ ਕਿਉਂ ਹੋਇਆ, ਤੂੰ ਅੱਗੋਂ ਕੀ ਫਾਇਦਾ ਕਰ ਸਕਦਾ ਪੰਜਾਬ ਦਾ ਜਾਂ ਕਿਸਾਨਾਂ ਦਾ। ਮੈਂ ਕਹੂੰਗਾ ਕਿਸਾਨਾਂ ਦੇ ਨਾਲ ਮਜ਼ਦੂਰਾਂ ਦਾ ਵੀ ਗੱਲ ਕਰੋ, ਉਹਨਾਂ ਦੇ ਹੱਕਾਂ ਲਈ ਵੀ ਲੜੋ, ਉਹਨਾਂ ਹੀ ਬਰਾਬਰੀ ਦਾ ਲੜੋ, ਫੇਰ ਮਜ਼ਾ ਹੈ ਨਾ। ਮਜ਼ਦੂਰ ਤਾਂ ਵਿਚਾਰੇ ਐਜੀਟੇਸ਼ਨ ਵੀ ਨਹੀਂ 2 ਦਿਨ ਚਲਾ ਸਕਦੇ, ਉਹਨਾਂ ਕੋਲ ਜ਼ਹਿਰ ਖਾਣ ਲਈ ਪੈਸੇ ਨਹੀਂ ਹੁੰਦੇ। ਤੇ ਉਹਨਾਂ ਦੀ ਵੀ ਗੱਲ ਕਰਿਆ ਕਰੋ ਨਾ ਜਿਹਦੀ ਕੋਈ ਨਹੀਂ ਕਰਦਾ। ਮੈਂ ਉਹਨਾਂ ਦੀ ਵੀ ਕਰਾਂਗਾ, ਉਹਨਾਂ ਨੂੰ ਪੜ੍ਹਾਈ ਵੀ ਉਹਨਾਂ ਦੇ ਬੱਚਿਆਂ ਨੂੰ ਮਿਲੇ, ਚਾਹੇ ਉਹ ਕਿਸੇ ਜਾਤ ਦਾ ਬੰਦਾ, ਅਗਰ ਗਰੀਬ ਬੱਚਾ ਹੈ ਉਹਨੂੰ ਉੱਥੇ ਸਕੂਲ ਖੋਲ੍ਹੋ ਫਰੀਦਕੋਟ ਏਰੀਏ 'ਚ, ਸਾਰੇ ਹਲਕੇ 'ਚ। ਜਿਹੜਾ ਬੱਚਾ ਡਾਕਟਰ ਬਣਨਾ, IAS ਬਣਨਾ, IPS ਬਣਨਾ, IT ਵੱਲ ਜਾਣਾ, ਇੰਸਟੀਚਿਊਟ ਹੀ ਹੈ ਨਹੀਂ ਗੇ। ਕੋਈ ਪਟਿਆਲੇ ਜਾਂਦਾ, ਕੋਈ ਦਿੱਲੀ ਜਾਂਦਾ। ਮੈਂ ਉੱਥੇ ਖੋਲੂੰਗਾ ਗਰੀਬ ਬੱਚਿਆਂ ਲਈ, ਗਰੀਬਾਂ ਲਈ। ਜਿਹੜਾ ਕੰਮ ਕਰ ਗਿਆ ਉਹਦੇ ਭਾਗ ਚੰਗੇ ਆ, ਰੱਜਿਆਂ ਨੂੰ ਕੀ ਰਜਾਉਣਾ।
ਅੱਛਾ, ਕਰਮਜੀਤ ਅਨਮੋਲ
ਇੰਡਸਟਰੀ ਉੱਥੇ ਕੋਈ ਚੱਜ ਦੀ ਹੈ ਨਹੀਂ ਗੀ, ਇੰਡਸਟਰੀ ਲਾਵਾਂਗੇ। ਇਨਫਰਾਸਟ੍ਰਕਚਰ ਜਿੱਦਾਂ ਦਾ ਬਾਕੀ ਸ਼ਹਿਰਾਂ ਦਾ ਉੱਦਾਂ ਦਾ ਫਰੀਦਕੋਟ ਦਾ ਹੈ ਨਹੀਂ। ਗਿਆਨੀ ਜੀ ਉੱਥੇ ਦੇ ਹੋਏ ਰਾਸ਼ਟਰਪਤੀ ਸਾਹਿਬ, ਹੋਰ ਬੜੇ ਵੱਡੇ ਵੱਡੇ ਬੰਦੇ ਆ, ਤੇ ਉੱਥੇ ਉਸ ਲੈਵਲ ਦਾ ਕੰਮ ਹੋਣਾ ਚਾਹੀਦਾ। ਬਾਕੀ ਹਲਕੇ 'ਚ ਵੀ ਮੈਂ ਘੁੰਮਿਆ, ਬਹੁਤ ਕੰਮ ਦੀ ਜ਼ਰੂਰਤ ਹੈ। ਰਾਮਪੁਰਾ ਫੂਲ ਵਰਗੀਆਂ ਸ਼ਹਿਰ ਕਸਬੇ ਜਿੱਥੋਂ ਫੂਲ ਕੋਈ ਬਜ਼ੁਰਗ ਸੀਗੇ, ਉਹਨਾਂ ਦੇ ਵਿੱਚੋਂ ਹੀ ਮਹਿਰਾਜ ਪਿੰਡ ਆ, ਪਟਿਆਲੇ ਵਾਲੀ ਰਿਆਸਤ ਨਿਕਲੀ ਆ, ਬਾਬਾ ਆਲਾ ਸਿੰਘ ਉੱਥੋਂ ਆਏ।